ਤੁਹਾਡਾ?
ਫੌਜਾ ਸਿੰਘ ਜੀ।
ਫੌਜਾ ਜੀ, ਕਿੱਥੇ ਜਾ ਰਹੇ ਹੋ?
ਅਸੀਂ ਜਾ ਰਹੇ ਹਾਂ ਪਰਾਂ ਪੈਂਚਾਲੀ ਪਰਾਂ ਪਿੰਡ ਤੁਰਕਾਂ ਉੱਥੇ।
ਠੀਕ ਹੈ, ਇਹ ਕਿੰਨਾ ਕੁ ਸਮਾਨ ਲੈ ਕੇ ਜਾ ਰਹੇ ਹੋ ਫਿਰ?
ਇਹੋ ਹੀ ਦਾਣੇ ਤੇ ਕੱਪੜੇ ਕੁਪੜੇ ਹੈਗੇ ਨੇ ਮਾੜੇ ਮੋਟੇ।
ਵਜ੍ਹਾ ਕੀ ਤੁਹਾਡੇ ਜਾਣ ਦੀ?
ਵਜ੍ਹਾ ਵੀ ਆ ਬਾਰਡਰ ਦੇ ਏਰੀਏ ਮੌਸਮ ਹੈ ਖਰਾਬ ਸਮਾਂ ਤੇ ਤਾਂ ਜਾ ਰਹੇ।
ਜੰਗ ਦਾ ਮਾਹੌਲ ਬਣਿਆ?
ਹਾਂਜੀ, ਜੰਗ ਦਾ ਮਾਹੌਲ ਬਣਿਆ।
ਅੱਛਾ, ਤੇ ਫਿਰ ਫਿਰ ਤੁਹਾਨੂੰ ਇੱਥੇ ਤੁਸੀਂ ਰਹਿੰਦੇ, ਤੁਹਾਨੂੰ ਡਰ ਨਹੀਂ ਲੱਗਦਾ?
ਫਿਰ ਕਿਤੇ ਜਾਈਏ, ਕਿਹਦੇ ਬੂਹੇ ਤੇ ਜਾਈਏ? ਹੁਣ ਹੁਣ ਕਿਹੜੇ ਅਸੀਂ ਜਾਣਾ, ਸਮਾਨ ਹੀ ਸੱਟਣੇ ਇੱਥੇ ਹੀ
ਇੱਥੇ ਆ ਜਾਣਾ।
ਅੱਛਾ, ਇੱਥੇ ਰਹੋ।
ਵੀ ਚੱਲ ਮੌਕੇ ਤੇ ਸਮਾਨ ਜਾਣਾ ਨਹੀਂ, ਆਪ ਤੇ ਭੱਜਾ ਗਿਆ, ਭੱਜ ਗਿਆ, ਗੋਲਾ ਡਿੱਗ ਪਿਆ ਉੱਤੇ ਤੇ ਖਤਮ ਹੋ ਗਿਆ।
ਪਹਿਲਾਂ ਪਹਿਲਾਂ ਵੀ ਵੇਖੀ ਜੰਗ ਤੁਸੀਂ? ਪਹਿਲਾਂ
ਹਾਂ, ਮੈਂ ਦੋਵੇਂ ਵੇਖੇ ਨੇ, ਪੈਂਹਠ ਵਾਲੀ ਵੀ, ਇਕਹੱਤਰ ਵਾਲੀ।
ਉਦੋਂ ਉਦੋਂ ਕੀ ਹਾਲਾਤ ਸੀਗੇ?
ਐਵੇਂ ਉਦੋਂ ਤਾਂ ਹਾਲਾਤ ਬਹੁਤ ਹੀ ਮਾੜੇ ਆ, ਕਿਉਂ ਪਹਿਲੀ ਵਾਰ ਜੰਗ ਲੱਗਾ ਸੀ ਪੈਂਹਠ ਵਾਲਾ, ਕਿਸੇ ਨੇ ਵੇਖਿਆ ਵੀ ਜੰਗ ਕੀ ਹੁੰਦਾ ਕੀ ਨਹੀਂ। ਜਿਵੇਂ ਗਰਮੀ ਦੀ ਦੁਬਾਰਾ ਹੀ, ਬਾਅਦ ਵੀ ਦੁਬਾਰਾ ਹੀ ਆ, ਤੇ ਜਿਵੇਂ ਕਿ ਵੀ ਲਗਾ ਫਿਰਦਾ ਕੱਛੇ ਵਿੱਚ ਆਇਆ ਜਾਂ ਬਨੈਣ ਵਿੱਚ ਹੈਗਾ, ਗਰਮੀ ਦੇ ਮੌਸਮ ਹੈਗਾ, ਜਿੱਥੇ ਕੋਈ ਬਾਹਰ ਖੇਤ ਖੜਾ ਪੈਰੂ ਵਾਲਾ ਜਾਂ ਕੋਈ ਉੱਥੇ ਹੀ ਐਵੇਂ ਕੋਈ ਮਾਲ ਨਹੀਂ ਮਾਰਾ, ਕੋਈ ਮੁੱਖ ਦੀ ਗੱਲ ਵੀ ਗਲਾਸ ਨਹੀਂ ਚਾਇਆ ਪਾਣੀ ਪੀਣ ਨੂੰ, ਜਿਹੜਾ ਗਲਾਸ ਹੁੰਦਾ ਹੈ। ਤੇ ਅੱਗੇ ਜਦੋਂ ਅਸੀਂ ਗਏ ਨਾ, ਸਾਨੂੰ ਆ ਬੇਕਾਰ ਕੱਪ ਵੀ ਨਹੀਂ ਉਹ ਮੰਗਿਆ ਦਿੱਤਿਆ ਨੇ ਵੀ ਪਾਣੀ ਪੀ ਲਓ ਬੋਰ ਦੇ ਵਿੱਚ, ਸਕੂਲ ਤੇ ਜਾ ਬੈਠੇ ਆ। ਉਹ ਆਂਹਦਾ ਉਹਨੇ ਸਾਨੂੰ ਉਹ ਕੱਪ ਵੀ ਨਹੀਂ ਦਿੱਤੇ ਤੇ ਆਏ ਮਰਦੇ ਆ ਅਸੀਂ।
ਨਹੀਂ, ਏਰੀਆ ਉਹ ਜਾਂ ਮਤਲਬ ਬਾਰਡਰ ਦੇ ਕਿੰਨਾ ਕੁ ਦੂਰ ਹੈ ਬਾਰਡਰ ਤੋਂ?
ਆਹ ਦੋ ਕੁ ਕਿਲੋਮੀਟਰ ਹੈ।
ਤੇ ਫਿਰ ਉਹ ਘੇਰ ਲੈਂਦੇ ਨੇ?
ਉਦੋਂ ਉਦੋਂ ਹੀ ਉਸ ਲਈ।
ਹੈਂ? ਘੇਰ ਲੈਂਦੇ ਉਹ?
ਹਾਂ, ਕਿਉਂ ਆਪਣੇ ਆਰਮੀ ਵਾਲੇ ਤੋਂ ਪਿੱਛੇ ਹੁੰਦੇ ਸੇਮ ਨਾਈਟ ਤੇ।
ਠੀਕ ਹੈ।
ਤੇ ਜਨਤਾ ਅੱਗੇ ਹੁੰਦੀ ਹੈ।
ਹੂੰ। ਅੱਛਾ, ਤੂੰ ਪਹਿਲਾਂ ਵੀ ਘਿਰਿਆ ਏ?
ਹਾਂ, ਤੇ ਸਾਡੇ ਪਿੰਡ ਦੇ ਵੀਹ ਬੰਦੇ ਪੈਂਹਠ ਵਿੱਚ ਫੜੇ ਗਏ ਸੀ ਕਿ ਭੁੱਖ ਮਰਦੇ ਆਏ, ਕੋਈ ਆਟਾ ਪਾਣੀ ਕੋਈ ਹੱਥੇ ਹੱਥ ਚਾ ਲਿਆ ਸੀ, ਉਹ ਕਰਦੇ ਆ। ਉਹ ਹੀ ਚੌਥੇ ਡੰਗ ਪਿੰਡ ਵਿੱਚ ਵੜ ਆਏ ਸੀ ਤਾਂ ਆਪਣੇ ਹੀ ਵੇਖੋ ਵਿਖਾਈ ਜਿਵੇਂ ਮਾੜੇ ਮੋਟੇ ਆਉਂਦੇ ਰਹੇ, ਉਹ ਉਹ ਹੀ ਆ ਕੇ ਪਿੰਡ ਵਿੱਚ।
ਨਹੀਂ ਤੇ ਫਿਰ ਉਹ ਵੀ ਬੰਦੇ ਛੱਡੇ ਕਿਵੇਂ ਫਿਰ?
ਉਹ ਫਿਰ ਜਦੋਂ ਲੈਣ ਦੇਣ ਹੋਇਆ ਉਦੋਂ ਉਹਨਾਂ ਆਪ ਆਪਣੇ ਬੰਦੇ ਇੱਕ ਉਹਨਾਂ ਦਾ ਲਿਆ ਆ ਨਾ ਤੇ ਆਪਣੇ ਦੋ ਦਿੱਤਿਆਂ ਨੂੰ ਤੇ ਇੱਕ ਲਿਆ ਨੂੰ, ਤੋਂ ਬਾਅਦ ਦੇ ਵਿੱਚ ਦੋ ਦੋ ਆਪਸ ਤੋਂ ਲੈਂਦੇ ਰਹੇ।
ਠੀਕ ਹੈ।
ਤੇ ਤਾਂ ਉਹਨਾਂ ਦੇ ਘੱਟ ਬੰਦੇ, ਆਪਣੇ ਜ਼ਿਆਦਾ ਬੰਦੇ ਹੈਗੇ।
ठीक।
ਹਾਂ।
सिंह।
कहाँ के रहने वाले हो?
पक्का चिश्ती।
अच्छा, क्या ये आप सब छोड़ के जा रहे हैं इधर से ये?
देखो जी, उसका उधर का माहौल है ना, इसलिए जी।
सारा गांव खाली हो रहा है?
छोड़ने, हाँ, देखो दिखाई जा रहे हैं, बाकी को जाने का है, ऐसा है नहीं जी।
ठीक। किसी ने बोला नहीं है जाने के लिए?
नहीं बोला जी, नहीं बोला जी।
खुद की खुद की तरफ से ये मतलब?
बस बस बस, हाँ। जैसे कि आग से चली टंडाने से डरती है ना जी, वैसे ही चलो जी, चलो जी, चलो जी।
ਹਾਂਜੀ, ਕੀ ਨਾਮ ਜੀ?
ਕਸ਼ਮੀਰ ਸਿੰਘ।
ਹਾਂਜੀ, ਰਾਤ ਨੂੰ ਜੋ ਹਾਲਾਤ ਰਹੇ ਆ ਪਿੰਡ ਸਕੋਲ ਦੇ ਵਿੱਚ ਤੁਸੀਂ ਖੜੇ ਹੋ, ਕੀ ਸਥਿਤੀ ਰਹੀ ਹੈ ਜੀ?
ਬਹੁਤ ਜ਼ਿਆਦਾ ਮਾੜੇ ਹਾਲਤ ਸੀ, ਜੋ ਛੋਟੇ ਛੋਟੇ ਬੱਚੇ, ਜੋ ਬੁੱਢੀਆਂ ਵੱਡੀਆਂ ਸਭ ਬਾਹਰ ਹੀ। ਇੱਥੇ ਦਸ ਪੰਦਰਾਂ ਬੰਦੇ ਸੀ ਟੋਟਲ।
ਕਿੰਨੀ ਆਬਾਦੀ ਪਿੰਡ ਟੋਟਲ?
ਸਾਢੇ ਚਾਰ ਸੌ।
ਇਸ ਲਈ ਕਿੰਨੇ ਬੰਦੇ ਪਿੰਡ 'ਚ?
ਅਜੇ ਤਾਂ ਹੁਣ ਤਾਂ ਆਬਾਦੀ ਥੋੜ੍ਹੀ ਥੋੜ੍ਹੀ ਵਧ ਹੀ ਗਈ ਹੈ ਜੀ ਸਵੇਰ ਦੀ। ਜਿੰਨੇ ਵੀ ਥੋੜ੍ਹੇ ਬਹੁਤੇ ਕੋਈ ਦੂਰ ਨੇੜੇ ਆ ਉਹ ਨਹੀਂ ਪੁੱਜੇ, ਜਿਹੜੇ ਲਾਗੇ ਛਾਗੇ ਵਾਲੇ ਜਿਹੜੇ ਪੈਲੀਆਂ ਪੁਲੀਆਂ ਖੋਜ ਚੱਕ ਸੀ ਉਹ ਤੇ ਪੁੱਜ ਹੀ ਗਏ ਨੇ।
ਜਦੋਂ ਤੁਹਾਨੂੰ ਇੱਥੋਂ ਅਹ, ਸ਼ਿਵਰ ਕਰਨਾ ਪੈਂਦਾ ਤੇ ਕੀ ਦਿੱਕਤ ਆਉਂਦੀ ਹੈ?
ਦਿੱਕਤ ਬਹੁਤ ਜ਼ਿਆਦਾ ਹੈ ਜੀ। ਦਿੱਕਤ ਨੂੰ ਕੀ ਹੈ ਵੀ ਸਾਡੇ ਕੋਲ ਰਹਿਣ ਨੂੰ ਜਗ੍ਹਾ ਨਹੀਂ ਹੈ, ਰਹਿਣ ਨੂੰ ਜਗ੍ਹਾ ਨਹੀਂ। ਪ੍ਰਸ਼ਾਸਨ ਕੋਲ ਮੰਗ ਕਰਨੇ ਆ ਵੀ ਸਾਨੂੰ ਪੰਜ ਪੰਜ ਦਸ ਦਸ ਮਰਲੇ ਪਲਾਟ ਦਿੱਤੇ ਜਾਣ ਤੇ ਚਲੋ ਇਹ ਬੱਚੇ ਸਾਡੇ ਜਿਹੜੇ ਆ ਵੀ ਜਾ ਕੇ ਆਰਾਮ ਨਾਲ ਰਹਿ ਸਕੀਏ ਪਿੱਛੇ।
ਹਾਂਜੀ ਭਾਈ, ਕੀ ਨਾਮ ਜੀ?
ਮੇਰਾ ਨਾਮ ਅਰਪਣ ਸਿੰਘ।
ਪਿੰਡ ਸਕੋਲ 'ਚ ਖੜੇ ਹੋ, ਰਾਤ ਨੂੰ ਜੋ ਹਾਲਾਤ ਰਹੇ ਆ ਕੀ ਦਿੱਕਤ ਆਈਆਂ?
ਦਿੱਕਤਾਂ ਜੀ ਦੇਖੋ ਜੀ, ਯੁੱਧ ਦਾ ਹਾਲਾਤ ਬਣੇ ਹੋਏ ਆ, ਪਿੰਡ ਖਾਲੀ ਹੋ ਗਏ ਜੀ ਆਪਦੀ ਮਰਜ਼ੀ ਨਾਲ, ਡਰ ਨਾਲ। ਜੇ ਕਹੀਏ ਸਰਕਾਰ ਵੱਲੋਂ ਤੇ ਕਿਸੇ ਨੇ ਕਿਹਾ ਨਹੀਂ ਵੀ ਤੁਸੀਂ ਚਲੇ ਜਾਓ, ਫਿਰ ਵੀ ਇਹ ਦਿੱਕਤਾਂ ਸਾਨੂੰ ਉੱਨੀ ਸੌ ਨੜਿਨਵੇਂ ਤੋਂ ਦੋ ਹਜ਼ਾਰ ਇੱਕ ਸੋਲਾਂ ਜਦੋਂ ਸਰਜੀਕਲ ਸਟ੍ਰਾਈਕ, ਉਦੋਂ ਵੀ ਇਹ ਤਕਰੀਬਨ ਸਾਢੇ ਚਾਰ ਸੌ ਤੋਂ ਪੰਜ ਸੌ ਆਬਾਦੀ ਹੈ।
ਕਿੰਨੀ ਆਬਾਦੀ ਹੈ ਪਿੰਡ ਦੀ?
ਤੇ ਦੋ ਹਜ਼ਾਰ ਇੱਕ ਦੇ ਵਿੱਚ ਜਦੋਂ ਪਿੰਡ ਤੋਂ ਖਾਲੀ ਹੋਇਆ ਸੀ ਤੇ ਉਦੋਂ ਸਕੂਲਾਂ ਦੇ ਵਿੱਚ ਪਨਾਹਾਂ ਲਈਆਂ ਸੀ, ਕਿਤੇ ਗੁਰਦੁਆਰਿਆਂ ਦੇ ਵਿੱਚ ਲਈਆਂ ਸੀ। ਸਰਕਾਰ ਨੇ ਕਿਹਾ ਸੀ ਵੀ ਆਪਾਂ ਪੰਜ ਪੰਜ ਮਰਲੇ ਪਲਾਟ ਜਿਹੜੇ ਆ ਉਹ ਜਿਹੜੇ ਆਪਣੇ ਬਾਰਡਰ ਦੇ ਇਲਾਕੇ ਦੇ ਨੇੜੇ ਦੇ ਜਿਹੜੇ ਪਿੰਡ ਨੇ ਉਹਨਾਂ ਨੂੰ ਦੇਵਾਂਗੇ, ਤਾਂ ਜੋ ਆਪਣੀਆਂ ਕੋਈ ਘਰ ਮਕਾਨ ਬਣਾ ਕੇ ਕਿਤੇ ਵੀ ਐਮਰਜੈਂਸੀ ਵੇਲੇ ਉਹ ਜਾ ਸਕਣ। ਪਰ ਉਹ ਸਰਕਾਰ ਨੇ ਹਜੇ ਤੱਕ ਉਹ ਵਾਅਦਾ ਪੂਰਾ ਨਹੀਂ ਕੀਤਾ।
ਇਸ ਵੇਲੇ ਪਿੰਡ 'ਚ ਕੀ ਸਥਿਤੀ ਹੈ ਜੀ? ਕਿੰਨੇ ਕੁ ਲੋਕ ਇਸ ਵੇਲੇ ਪਿੰਡ 'ਚ?
ਇਸ ਵੇਲੇ ਤਕਰੀਬਨ ਪੰਦਰਾਂ ਤੋਂ ਸੋਲਾਂ ਜੇ ਕਹਿ ਲਈਏ ਤੇ ਓਨੇ ਕੁ ਬੰਦੇ ਹੈਗੇ, ਬਾਕੀ ਬੱਚੇ, ਜਨਾਨੀਆਂ, ਬਜ਼ੁਰਗ ਜਿਹੜੇ ਨੇ ਉਹ ਸਾਰੇ ਹੀ ਆਪਣੇ ਰਿਸ਼ਤੇਦਾਰਾਂ ਦੇ ਕਿਤੇ ਜਾ ਜਾ ਬੈਠੇ ਆ ਦੂਰ ਵਿਚਾਰੇ। ਜੋ ਵੀ ਆਪਣਾ ਨਾਲ ਦਾ ਕੋਈ ਕੱਪੜਾ ਲੀੜਾ ਲੈ ਕੇ ਉਹੀ ਲੈ ਕੇ ਗਿਆ, ਬਾਕੀ ਜੇ ਕਹੀਏ ਤਾਂ ਸਾਰਾ ਸਮਾਨ ਇੱਥੇ ਹੈ।
ਠੀਕ ਹੈ ਜੀ, ਧੰਨਵਾਦ। ਹਾਂਜੀ, ਕੀ ਨਾਮ ਜੀ?
ਕਸ਼ਮੀਰ ਸਿੰਘ।
ਹਾਂਜੀ, ਰਾਤ ਨੂੰ ਜੋ ਹਾਲਾਤ ਰਹੇ ਆ ਪਿੰਡ ਸਕੋਲ ਦੇ ਵਿੱਚ ਤੁਸੀਂ ਖੜੇ ਹੋ, ਕੀ ਸਥਿਤੀ ਰਹੀ ਹੈ ਜੀ?
ਬਹੁਤ ਜ਼ਿਆਦਾ ਮਾੜੇ ਹਾਲਤ ਸੀ, ਜੋ ਛੋਟੇ ਛੋਟੇ ਬੱਚੇ, ਜੋ ਬੁੱਢੀਆਂ ਵੱਡੀਆਂ ਸਭ ਬਾਹਰ ਹੀ। ਇੱਥੇ ਦਸ ਪੰਦਰਾਂ ਬੰਦੇ ਸੀ ਟੋਟਲ।
ਕਿੰਨੀ ਆਬਾਦੀ ਪਿੰਡ ਟੋਟਲ?
ਸਾਢੇ ਚਾਰ ਸੌ।
ਇਸ ਲਈ ਕਿੰਨੇ ਬੰਦੇ ਪਿੰਡ 'ਚ?
ਅਜੇ ਤਾਂ ਹੁਣ ਤਾਂ ਆਬਾਦੀ ਥੋੜ੍ਹੀ ਥੋੜ੍ਹੀ ਵਧ ਹੀ ਗਈ ਹੈ ਜੀ ਸਵੇਰ ਦੀ। ਜਿੰਨੇ ਵੀ ਥੋੜ੍ਹੇ ਬਹੁਤੇ ਕੋਈ ਦੂਰ ਨੇੜੇ ਆ ਉਹ ਨਹੀਂ ਪੁੱਜੇ, ਜਿਹੜੇ ਲਾਗੇ ਛਾਗੇ ਵਾਲੇ ਜਿਹੜੇ ਪੈਲੀਆਂ ਪੁਲੀਆਂ ਖੋਜ ਚੱਕ ਸੀ ਉਹ ਤੇ ਪੁੱਜ ਹੀ ਗਏ ਨੇ।
ਜਦੋਂ ਤੁਹਾਨੂੰ ਇੱਥੋਂ ਅਹ, ਸ਼ਿਵਰ ਕਰਨਾ ਪੈਂਦਾ ਤੇ ਕੀ ਦਿੱਕਤ ਆਉਂਦੀ ਹੈ?
ਦਿੱਕਤ ਬਹੁਤ ਜ਼ਿਆਦਾ ਹੈ ਜੀ। ਦਿੱਕਤ ਨੂੰ ਕੀ ਹੈ ਵੀ ਸਾਡੇ ਕੋਲ ਰਹਿਣ ਨੂੰ ਜਗ੍ਹਾ ਨਹੀਂ ਹੈ, ਰਹਿਣ ਨੂੰ ਜਗ੍ਹਾ ਨਹੀਂ। ਪ੍ਰਸ਼ਾਸਨ ਕੋਲ ਮੰਗ ਕਰਨੇ ਆ ਵੀ ਸਾਨੂੰ ਪੰਜ ਪੰਜ ਦਸ ਦਸ ਮਰਲੇ ਪਲਾਟ ਦਿੱਤੇ ਜਾਣ ਤੇ ਚਲੋ ਇਹ ਬੱਚੇ ਸਾਡੇ ਜਿਹੜੇ ਆ ਵੀ ਜਾ ਕੇ ਆਰਾਮ ਨਾਲ ਰਹਿ ਸਕੀਏ ਪਿੱਛੇ।
ਹਾਂਜੀ ਭਾਈ, ਕੀ ਨਾਮ ਜੀ?
ਮੇਰਾ ਨਾਮ ਅਰਪਣ ਸਿੰਘ।
ਪਿੰਡ ਸਕੋਲ 'ਚ ਖੜੇ ਹੋ, ਰਾਤ ਨੂੰ ਜੋ ਹਾਲਾਤ ਰਹੇ ਆ ਕੀ ਦਿੱਕਤ ਆਈਆਂ?
ਦਿੱਕਤਾਂ ਜੀ ਦੇਖੋ ਜੀ, ਯੁੱਧ ਦਾ ਹਾਲਾਤ ਬਣੇ ਹੋਏ ਆ, ਪਿੰਡ ਖਾਲੀ ਹੋ ਗਏ ਜੀ ਆਪਦੀ ਮਰਜ਼ੀ ਨਾਲ, ਡਰ ਨਾਲ।
ਜੇ ਕਹੀਏ ਸਰਕਾਰ ਵੱਲੋਂ ਤੇ ਕਿਸੇ ਨੇ ਕਿਹਾ ਨਹੀਂ ਵੀ ਤੁਸੀਂ ਚਲੇ ਜਾਓ। ਫਿਰ ਵੀ ਇਹ ਦਿੱਕਤਾਂ ਸਾਨੂੰ ਉੱਨੀ ਸੌ ਨੜਿਨਵੇਂ ਤੋਂ ਦੋ ਹਜ਼ਾਰ ਇੱਕ, ਸੋਲਾਂ ਜਦੋਂ ਸਰਜੀਕਲ ਸਟ੍ਰਾਈਕ, ਉਦੋਂ ਵੀ ਇਹ।
ਕਿੰਨੀ ਆਬਾਦੀ ਹੈ ਪਿੰਡ ਦੀ?
ਤਕਰੀਬਨ ਸਾਢੇ ਚਾਰ ਸੌ ਤੋਂ ਪੰਜ ਸੌ ਆਬਾਦੀ ਹੈ। ਤੇ ਦੋ ਹਜ਼ਾਰ ਇੱਕ ਦੇ ਵਿੱਚ ਜਦੋਂ ਪਿੰਡ ਤੋਂ ਖਾਲੀ ਹੋਇਆ ਸੀ ਤੇ ਉਦੋਂ ਸਕੂਲਾਂ ਦੇ ਵਿੱਚ ਪਨਾਹਾਂ ਲਈਆਂ ਸੀ, ਕਿਤੇ ਗੁਰਦੁਆਰਿਆਂ ਦੇ ਵਿੱਚ ਲਈਆਂ ਸੀ। ਸਰਕਾਰ ਨੇ ਕਿਹਾ ਸੀ ਵੀ ਆਪਾਂ ਪੰਜ ਪੰਜ ਮਰਲੇ ਪਲਾਟ ਜਿਹੜੇ ਆ, ਉਹ ਜਿਹੜੇ ਆਪਣੇ ਬਾਰਡਰ ਦੇ ਇਲਾਕੇ ਦੇ ਨੇੜੇ ਦੇ ਜਿਹੜੇ ਪਿੰਡ ਨੇ ਉਹਨਾਂ ਨੂੰ ਦੇਵਾਂਗੇ, ਤਾਂ ਜੋ ਆਪਣੀਆਂ ਅਹ, ਕੋਈ ਘਰ ਮਕਾਨ ਬਣਾ ਕੇ ਕਿਤੇ ਵੀ ਐਮਰਜੈਂਸੀ ਵੇਲੇ ਉਹ ਜਾ ਸਕਣ। ਪਰ ਉਹ ਸਰਕਾਰ ਨੇ ਹਜੇ ਤੱਕ ਉਹ ਵਾਅਦਾ ਪੂਰਾ ਨਹੀਂ ਕੀਤਾ।
ਇਸ ਵੇਲੇ ਪਿੰਡ 'ਚ ਕੀ ਸਥਿਤੀ ਹੈ ਜੀ? ਕਿੰਨੇ ਕੁ ਲੋਕ ਇਸ ਵੇਲੇ ਪਿੰਡ 'ਚ?
ਇਸ ਵੇਲੇ ਤਕਰੀਬਨ ਪੰਦਰਾਂ ਤੋਂ ਸੋਲਾਂ ਜੇ ਕਹਿ ਲਈਏ ਤੇ ਓਨੇ ਕੁ ਬੰਦੇ ਹੈਗੇ। ਬਾਕੀ ਬੱਚੇ, ਜਨਾਨੀਆਂ, ਬਜ਼ੁਰਗ ਜਿਹੜੇ ਨੇ ਉਹ ਸਾਰੇ ਹੀ ਆਪਣੇ ਰਿਸ਼ਤੇਦਾਰਾਂ ਦੇ ਕਿਤੇ ਜਾ ਜਾ ਬੈਠੇ ਆ ਦੂਰ ਉਹ ਵਿਚਾਰੇ। ਜੋ ਵੀ ਆਪਣਾ ਨਾਲ ਦਾ ਕੋਈ ਕੱਪੜਾ ਲੀੜਾ ਲੈ ਕੇ ਉਹੀ ਲੈ ਕੇ ਗਿਆ, ਬਾਕੀ ਜੇ ਕਹੀਏ ਤਾਂ ਸਾਰਾ ਸਮਾਨ ਇੱਥੇ ਹੈ।
ਠੀਕ ਹੈ ਜੀ, ਧੰਨਵਾਦ।